ਲੈ ਵੀ ਸੱਜਣ ਪਿਆਰਿਓ, ਮੋਗੇ ਜਿਹੜਾ ਘੋੜਿਆਂ ਦੇ ਸ਼ੋਅ ਦੇ ਵਿੱਚ ਪੰਜਾਬ ਸ਼ਿੰਗਾਰ ਘੋੜੇ ਨਾਲ ਧੱਕਾ ਹੋਇਆ ਸੀਗਾ, ਉਹਨੂੰ ਹਰਾਇਆ ਗਿਆ ਸੀ, ਉਹਦੇ ਬਾਰੇ ਆਪਾਂ ਨੂੰ ਹੁਣ ਕੁਝ ਮੰਨ ਲਓ ਗੱਲਾਂ ਸੁਣਨ ਨੂੰ ਮਿਲਦੀਆਂ ਪਈਆਂ ਨੇ ਤੇ ਹਰ ਇੱਕ ਅੱਡ ਅੱਡ ਬੰਦੇ ਕੋਈ ਸਫਾਈਆਂ ਦਿੰਦੇ ਪਏ ਨੇ। ਆਜੋ ਆਪਾਂ ਕਰਦੇ ਹਾਂ ਉਹਦੇ ਬਾਰੇ ਗੱਲਬਾਤ। ਇੱਕ ਬੰਦਾ ਕਹਿੰਦਾ ਵੀ ਪੰਜਾਬ ਸ਼ਿੰਗਾਰ ਜਿਹੜਾ ਘੋੜਾ ਸੀਗਾ, ਉਹਦੇ ਮੰਨ ਲਓ ਕੰਨ ਨਹੀਂ ਸਹੀ ਸੀ, ਉਹਦੀ ਧੌਣ ਨਹੀਂ ਸਹੀ ਸੀ, ਤਾਂ ਕਰਕੇ ਮੰਨ ਲਓ ਘੋੜਾ ਪਹਿਲੇ ਨੰਬਰ ਤੇ ਨਹੀਂ ਆ ਸਕਿਆ। ਠੀਕ ਹੈ। ਇੱਕ ਹੋਰ ਸਾਡਾ ਸੱਜਣ ਬਹੁਤ ਮੰਨ ਲਓ ਲੋਕੀ ਉਹਨੂੰ ਪਿਆਰ ਕਰਦੇ ਨੇ, ਸਤਿਕਾਰ ਵੀ ਕਰਦੇ ਨੇ, ਬਹੁਤ ਵਧੀਆ ਬੰਦਾ ਸੀਗਾ, ਪਰ ਪਤਾ ਨਹੀਂ ਕੀ ਗੱਲ ਏ, ਜਿਹੜੇ ਘੋੜੇ ਨੂੰ ਇੰਨੇ ਮੰਨ ਲਓ ਦੁਨੀਆ 'ਚ ਦੇਸ਼ਾਂ ਵਿਦੇਸ਼ਾਂ ਤੱਕ ਪਿਆਰ ਮਿਲਿਆ ਪੰਜਾਬ ਸ਼ਿੰਗਾਰ ਨੂੰ, ਬੇਸ਼ੱਕ ਉਹ ਹਾਰ ਗਿਆ ਜਾਂ ਕੁਛ ਵੀ ਏ, ਪਰ ਲੋਕਾਂ ਨੇ ਇੰਨਾ ਪਿਆਰ ਕੀਤਾ ਉਸ ਘੋੜੇ ਨੂੰ, ਉਹਦੇ ਬਾਰੇ ਉਹ ਵੀ ਭਰਾ ਸਾਡਾ ਗਲਤ ਬੋਲੀ ਜਾਂਦਾ। ਕਹਿੰਦਾ ਉਹ ਪੰਜਾਬ ਸ਼ਿੰਗਾਰ ਜਿਹੜਾ ਸ਼ਹਿਬਾਜ਼ ਦਾ ਕਹਿੰਦਾ ਮੁਕਾਬਲਾ ਹੀ ਨਹੀਂ ਕਰ ਸਕਦਾ, ਨਾ ਕਹਿੰਦਾ ਪੰਜਾਬ ਸ਼ਿੰਗਾਰ ਅੱਗੇ ਕਦੀ ਜਿੱਤਿਆ ਤੇ ਨਾ ਕਹਿੰਦਾ ਜਿੱਤੂਗਾ। ਠੀਕ ਹੈ ਭਰਾ ਮੇਰਿਆ, ਪਹਿਲੀ ਗੱਲ ਤੁਹਾਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੰਨੇ ਲੋਕੀ ਤੁਹਾਨੂੰ ਇਹ ਰਿਸਪੈਕਟ ਕਰਦੇ ਸੀਗੇ ਨਾ, ਤੁਹਾਨੂੰ ਇਸ ਤਰੀਕੇ ਦਾ ਮੰਨ ਲਓ ਇੱਕ ਪੱਖ ਨਹੀਂ ਲੈਣਾ ਚਾਹੀਦਾ। ਅਸੀਂ ਇਹ ਨਹੀਂ ਕਹਿ ਰਹੇ ਵੀ ਜਿਹੜਾ ਸ਼ਹਿਬਾਜ਼ ਘੋੜਾ ਉਹ ਮਾੜਾ ਸੀਗਾ। ਠੀਕ ਹੈ, ਹੋ ਸਕਦਾ ਵਾਕਈ ਉਹ ਘੋੜਾ ਬਹੁਤ ਸੋਹਣਾ ਵਾ ਤੇ ਮੰਨਦੇ ਆ ਚਲੋ ਹੋ ਸਕਦਾ ਉਹਦਾ ਪਹਿਲਾ ਨੰਬਰ ਹੀ ਲੱਗਦਾ ਹੋਵੇ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਦੁਨੀਆ ਵੀ ਇੱਕ ਇਹੀ ਗੱਲ ਕਹਿਣਾ ਚਾਹੁੰਦੀ ਜਿਹੜੀ ਮੈਂ ਗੱਲ ਕਹਿਣਾ ਚਾਹੁੰਦਾ ਵੀ ਸ਼ਹਿਬਾਜ਼ ਵਧੀਆ ਘੋੜਾ ਸੀਗਾ, ਪਹਿਲਾ ਨੰਬਰ ਉਹਦਾ ਬਣ ਗਿਆ ਤੇ ਚਲੋ ਹੋਰ ਵੀ ਕੋਈ ਵਿੱਚ ਘੋੜਾ ਵਧੀਆ ਹੋ ਸਕਦਾ, ਦੂਜਾ ਨੰਬਰ ਉਹਦਾ ਬਣ ਗਿਆ। ਤੀਜਾ ਨੰਬਰ ਤਾਂ ਜਿਹੜਾ ਮੰਨ ਲਓ ਪੰਜਾਬ ਸ਼ਿੰਗਾਰ ਦਾ ਬਣਦਾ ਸੀ ਕਿ ਨਹੀਂ ਬਣਦਾ ਸੀ? ਦੂਜਾ ਜਾਂ ਤੀਜਾ ਨੰਬਰ ਤਾਂ ਬਣਦਾ ਸੀ ਕਿ ਨਹੀਂ ਬਣਦਾ ਸੀ? ਤੁਸੀਂ ਤੁਸੀਂ ਆਪਣੇ ਦੀਨ ਮਨ ਨਾਲ ਇੱਕ ਗੱਲ ਕਹਿ ਦਿਓ ਵੀ ਜਿਹੜਾ ਪੰਜਾਬ ਸ਼ਿੰਗਾਰ ਵਾਕਿਆ ਹੀ ਅੱਠਵੇਂ ਨੰਬਰ ਦਾ ਘੋੜਾ ਸੀਗਾ। ਉਹ ਭਰਾਵੋ, ਲੋਕੀ ਤੁਹਾਨੂੰ ਮੰਨ ਲਓ ਇੰਨਾ ਸਤਿਕਾਰ ਕਰਦੇ ਨੇ, ਤੁਸੀਂ ਇਹ ਤਾਂ ਵੇਖੋ ਸੋਸ਼ਲ ਮੀਡੀਆ ਤੇ ਬੋਲੀ ਕੀ ਜਾਂਦੇ ਜੇ। ਆ ਵੀਰ ਸਾਡਾ ਕਹੀ ਜਾਂਦਾ ਇਹ ਬਾਬੇ ਖੇੜੀ ਵਾਲੇ ਨੂੰ ਗੱਲ ਘੁਮਾਉਣ ਦਾ ਤਰੀਕਾ ਬਹੁਤ ਏ, ਕੰਟਰੋਵਰਸੀ ਕਰਨ ਦਾ ਉਹਨੂੰ ਤਰੀਕਾ ਬਹੁਤ ਏ। ਸਾਨੂੰ ਬਾਬੇ ਦੀ ਕੋਈ ਗੱਲ ਮਾੜੀ ਨਹੀਂ ਲੱਗੀ। ਬਾਬੇ ਨੇ ਕਿਹਾ ਇੰਨਾ ਧੱਕਾ ਨਾ ਕਰੋ, ਓਨਾ ਕੁ ਕਰੋ ਜਿੰਨਾ ਬੰਦਾ ਸਹਿ ਸਕਦਾ। ਵੀ ਸਾਡਾ ਪੰਜਾਬ ਸ਼ਿੰਗਾਰ ਜਿਹੜਾ ਘੋੜਾ ਵਾ ਅੱਠਵੇਂ ਨੰਬਰ ਦਾ ਨਹੀਂਗਾ, ਉਹਦਾ ਅੱਠਵਾਂ ਨੰਬਰ ਨਾ ਲਾਓ, ਪਹਿਲਾ ਨਹੀਂ ਬਣਦਾ ਦੂਜਾ ਲਾ ਦਿਓ, ਦੂਜਾ ਨਹੀਂ ਬਣਦਾ ਤੀਜਾ ਲਾ ਦਿਓ। ਠੀਕ ਹੈ। ਜੇ ਸੱਜਣ ਪਿਆਰਿਓ ਤੁਸੀਂ ਦੂਜਾ ਜਾਂ ਤੀਜਾ ਨੰਬਰ ਲਾਉਂਦੇ ਨਾ ਤੇ ਲੋਕਾਂ ਨੇ ਆਖਣਾ ਸੀ ਵਾਕਿਆ ਹੀ ਘੋੜੇ ਦੇ ਵਿੱਚ ਮੰਨ ਲਓ ਦੂਜੇ ਤੀਜੇ ਨੰਬਰ ਦਾ ਹੋਊਗਾ ਤਾਂ ਹੀ ਲੱਗਾ। ਤੇ ਜਿਹੜੇ ਘੋੜੇ ਨੂੰ ਇੰਨੀ ਦੁਨੀਆ ਪਿਆਰ ਕਰਦੀ ਪਈ ਏ, ਠੀਕ ਹੈ, ਤੇ ਉਸ ਘੋੜੇ ਦਾ ਤੁਸੀਂ ਅੱਠਵੇਂ ਨੰਬਰ ਤੇ ਮੰਨ ਲਓ ਅੱਠਵਾਂ ਨੰਬਰ ਲਾਉਂਦੇ ਪਏ ਜੇ ਤੇ ਲੋਕੀ ਕਿਵੇਂ ਨਾ ਤੁਹਾਨੂੰ ਕਹਿਣ ਵੀ ਇਹ ਪੰਜਾਬ ਸ਼ਿੰਗਾਰ ਨਾਲ ਧੱਕਾ ਹੋਇਆ, ਇਹ ਦੱਸੋ ਮੈਨੂੰ।
ਠੀਕ ਹੈ। ਤੇ ਬਾਕੀ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਜੋ ਮਰਜ਼ੀ ਮੰਨ ਲਓ ਕਹੀ ਜਾਓ ਪੰਜਾਬ ਸ਼ਿੰਗਾਰ ਦੇ ਵਿੱਚ ਕੱਖ ਨਹੀਂ ਹੈਗਾ ਜਾਂ ਐਵੇਂ ਆ ਚਾਹੇ ਉਵੇਂ ਆ, ਉਹਦੇ 'ਚ ਜਿੰਨੇ ਮਰਜ਼ੀ ਨੁਕਸ ਕੱਢੀ ਜਾਓ, ਪਰ ਉਹ ਬੰਦਾ, ਉਹ ਮੰਨ ਲਓ ਘੋੜਾ ਲੋਕਾਂ ਦੇ ਦਿਲਾਂ ਤੇ ਰਾਜ ਕਰ ਗਿਆ ਤੇ ਸਦਾ ਹੀ ਕਰਦਾ ਰਹੂਗਾ। ਹਰ ਕੇ ਵੀ ਤੁਸੀਂ ਹਰਾਤਾ ਜੀ ਸਦਕੇ, ਉਹ ਮੰਨ ਲਓ ਹਰਾਤਾ, ਉਹ ਹਾਰ ਗਿਆ ਮੰਨ ਲਿਆ, ਪਰ ਉਹ ਮੰਨ ਲਓ ਜਿੱਤਿਆਂ ਵਾਲੇ ਘੋੜਿਆਂ ਨਾਲੋਂ ਉਹਦੀ ਜ਼ਿਆਦਾ ਲੋਕਾਂ ਨੇ ਇੱਜ਼ਤ ਕੀਤੀ ਹੈ, ਜ਼ਿਆਦਾ ਪਿਆਰ ਕੀਤਾ ਉਸ ਘੋੜੇ ਨੂੰ, ਤੇ ਸਦਾ ਉਹਨੂੰ ਮੰਨ ਲਓ ਦੁਨੀਆ ਪਿਆਰ ਕਰਦੀ ਵੀ ਰਹੂਗੀ। ਠੀਕ ਹੈ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਬਹੁਤ ਸਤਿਕਾਰਯੋਗ ਸੱਜਣ ਜੇ, ਬਿਲਕੁਲ ਜਾਇਜ਼ ਗੱਲ ਲੋਕਾਂ ਨੂੰ ਵੀ ਚੰਗੀ ਲੱਗੇ। ਜਦੋਂ ਤੁਸੀਂ ਇੱਕ ਪੱਖ ਦੀ ਗੱਲ ਕਰਦੇ ਜੇ ਨਾ, ਜਿਹੜੀ ਲੋਕਾਂ ਨੂੰ ਉਹ ਗੱਲ ਚੰਗੀ ਨਹੀਂ ਲੱਗਦੀ, ਤੁਸੀਂ ਜੋ ਮਰਜ਼ੀ ਕਹੀਓ, ਠੀਕ ਹੈ। ਇਸ ਲਈ ਬਾਅਦ ਚ ਅਗਲਾ ਜਦੋਂ ਤੁਸੀਂ ਐਵੇਂ ਦੀਆਂ ਵੀਡੀਓ ਪਾਉਂਦੇ ਜੇ ਤੇ ਲੋਕਾਂ ਦੇ ਕਮੈਂਟ ਪੜ੍ਹਿਆ ਕਰੋ, ਲੋਕ ਕੀ ਕਹਿਣਾ ਚਾਹੁੰਦੇ ਨੇ ਤੁਹਾਨੂੰ। ਭਰਾ ਮੇਰੇ ਠੀਕ ਹੈ, ਅਸੀਂ ਮੰਨਦੇ ਹਾਂ ਪਹਿਲਾ ਨੰਬਰ ਨਹੀਂ ਲੱਗਾ, ਦੂਜਾ ਲਾ ਦਿਓ, ਤੀਜਾ ਲਾ ਦਿਓ, ਅੱਠਵਾਂ ਨੰਬਰ ਪੰਜਾਬ ਸ਼ਿੰਗਾਰ ਘੋੜੇ ਦਾ ਬਣਦਾ ਹੀ ਨਹੀਂ ਸੀ। ਇਸ ਕਰਕੇ ਦੁਨੀਆ ਕਹਿੰਦੀ ਹੈ ਵੀ ਧੱਕਾ ਕੀਤਾ ਉਹਦੇ ਨਾਲ, ਠੀਕ ਹੈ। ਤੇ ਹੁਣ ਜਿਹੜੇ ਸੱਜਣਾ ਕਰ ਸੱਜਣਾ ਕੋਲ ਮੇਰੀ ਵੀਡੀਓ ਜਾਂਦੀ ਹੈ, ਜਿਹੜੇ ਪੰਜਾਬ ਸ਼ਿੰਗਾਰ ਨੂੰ ਵਾਕਈ ਮੰਨਦੇ ਨੇ, ਪੰਜਾਬ ਸ਼ਿੰਗਾਰ ਘੋੜੇ ਨਾਲ ਧੱਕਾ ਹੋਇਆ, ਪੰਜਾਬ ਸ਼ਿੰਗਾਰ ਨੂੰ ਪਿਆਰ ਕਰਦੇ ਨੇ, ਕਮੈਂਟਾਂ 'ਚ ਜ਼ਰੂਰ ਹਾਜ਼ਰੀ ਲਵਾਇਓ ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ। ਜਿਹੜੇ ਪੰਜਾਬ ਸ਼ਿੰਗਾਰ ਨੂੰ ਨਿੰਦਦੇ ਪਏ ਨੇ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ। ਕਮੈਂਟਾਂ 'ਚ ਦੱਸ ਦਿਓ ਉਹਨਾਂ ਨੂੰ ਵੀ ਵਾਕਈ ਪੰਜਾਬ ਸ਼ਿੰਗਾਰ ਇੱਕ ਨੰਬਰ ਦਾ ਘੋੜਾ ਹੈਗਾ ਜਾਂ ਨਹੀਂ ਹੈਗਾ। ਠੀਕ ਹੈ, ਸਤਿ ਸ਼੍ਰੀ ਅਕਾਲ। ਕਰ ਦਿਓ ਮੇਰੇ ਭਰਾ ਵੀਡੀਓ ਨੂੰ ਅੱਗੇ ਸ਼ੇਅਰ।